ਅੱਜ ਵਿਸਾਖੀ ਦੇ ਪਾਵਨ ਇਤਿਹਾਸ ਬਾਰੇ ਆਪ ਜੀ ਦੇ ਨਾਲ ਕੁਝ ਕੁ ਵਿਚਾਰਾਂ ਸਾਂਝੀਆਂ ਕਰਾਂਗੇ। ਆਮ ਕਰਕੇ ਜੋ ਜ਼ਿਆਦਾ ਪ੍ਰਚਲਿਤ ਇਤਿਹਾਸ ਹੈ ਵਿਸਾਖੀ ਦੇ ਬਾਰੇ ਕਿ ਇਸ ਦਿਨ ਖਾਲਸਾ ਪੰਥ ਦੀ ਸਾਜਨਾ ਦਿਵਸ ਮੰਨਿਆ ਜਾਂਦਾ ਹੈ, ਖਾਲਸੇ ਪੰਥ ਦਾ ਜਨਮ ਦਿਹਾੜਾ ਮੰਨਿਆ ਜਾਂਦਾ ਹੈ, ਕਿਉਂਕਿ ਇਸ ਦਿਨ ਗੁਰੂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਨੇ ਪੰਜ ਪਿਆਰੇ ਸਾਜੇ ਤੇ ਸਾਜ ਕਰਕੇ ਨਿਵਾਜੇ, ਫਿਰ ਆਪ ਉਹਨਾਂ ਨੂੰ ਅੰਮ੍ਰਿਤਪਾਨ ਕਰਾ ਕੇ ਤੇ ਸਤਿਗੁਰਾਂ ਨੇ ਆਪ ਵੀ ਅੰਮ੍ਰਿਤ ਦੀ ਦਾਤ ਉਹਨਾਂ ਪਾਸੋਂ ਮੰਗੀ, ਪ੍ਰਾਪਤ ਕੀਤੀ। ਇਸ ਤੋਂ ਇਲਾਵਾ ਵਿਸਾਖੀ ਦਾ ਇਤਿਹਾਸ ਜੋ ਹੈ ਉਹ ਪੁਰਾਤਨ ਗੁਰੂ ਸਾਹਿਬਾਨਾਂ ਤੋਂ ਕਦੋਂ ਤੋਂ ਵਿਸਾਖੀ ਤੇ ਵਿਸ਼ੇਸ਼ ਇਕੱਤਰਤਾ ਹੁੰਦੀ ਆਈ ਹੈ ਤੇ ਕਿਹੜੇ-ਕਿਹੜੇ ਗੁਰੂ ਸਾਹਿਬਾਨ ਪਹਿਲਾਂ ਤੋਂ ਵਿਸਾਖੀ ਦੇ ਦਿਹਾੜੇ ਤੇ ਇਕੱਤਰਤਾ ਕਰਕੇ ਸੰਗਤਾਂ ਨੂੰ ਸੰਬੋਧਨ ਕਰਦੇ ਰਹੇ ਨੇ, ਇਸ ਇਤਿਹਾਸ ਦੇ ਨਾਲ ਆਪ ਜੀ ਨੂੰ ਜੋੜਨ ਜਾ ਰਹੇ ਹਾਂ। ਧਿਆਨ ਦੇ ਨਾਲ ਵਿਚਾਰਾਂ ਸਰਵਣ ਕਰਨੀਆਂ ਜੀ। ਸਾਧ ਸੰਗਤ ਜੀਓ, ਪਹਿਲਾ ਜੋ ਇਤਿਹਾਸ ਆਪ ਜੀ ਦੇ ਨਾਲ ਸਾਂਝਾ ਕਰਨ ਜਾ ਰਹੇ ਹਾਂ ਸੰਖੇਪ ਦੇ ਵਿੱਚ, ਥੋੜ੍ਹੇ ਸ਼ਬਦਾਂ ਦੇ ਵਿੱਚ, ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਪੰਦਰਾਂ ਸੌ ਸਤਵੰਜਾ ਈਸਵੀ ਹੈ ਤੇ ਵਿਸਾਖੀ ਦਾ ਹੀ ਦਿਨ ਹੈ, ਵਿਸਾਖ ਦੀ sangrand ਹੈ। ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਸ੍ਰੀ ਗੋਇੰਦਵਾਲ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ, ਜਿੱਥੇ ਕਿ ਆਪ ਜੀ ਦਰਸ਼ਨ ਕਰਨ ਵਾਸਤੇ ਜਾਂਦੇ ਹੋ, ਬਾਉਲੀ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਅਜੇ ਤੱਕ ਤਿਆਰ ਕੀਤੀ ਜੋ ਹੈ ਉਹ ਸੰਗਤਾਂ ਦਰਸ਼ਨ ਕਰਦੀਆਂ ਨੇ, ਜਲ ਛਕਦੀਆਂ ਨੇ ਉਸ ਦੇ ਵਿੱਚੋਂ। ਬਾਉਲੀ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉੱਥੇ ਤਿਆਰ ਕੀਤਾ ਹੈ ਤੇ ਵਿਸਾਖੀ ਵਾਲੇ ਦਿਨ ਬਾਉਲੀ ਸਾਹਿਬ ਤਿਆਰ ਕਰਕੇ ਚੱਠ ਕੀਤੀ, ਇਕੱਤਰਤਾ ਕੀਤੀ ਸੰਗਤਾਂ ਦੀ, ਕਿਉਂਕਿ ਭਾਈ ਪਾਰੋ ਜੀ ਨੇ ਇਹ ਬੇਨਤੀ ਕੀਤੀ ਸੀ। ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਅਨਿੰਨ ਸਿੱਖ ਸਨ ਭਾਈ ਪਾਰੋ ਜੀ। ਉਹਨਾਂ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਵਿਸ਼ੇਸ਼ ਤੌਰ ਤੇ ਵਿਸਾਖੀ ਤੇ ਜੋੜ ਮੇਲਾ ਜੋ ਹੈ ਉਹ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਸਮੇਂ ਤੋਂ ਆਰੰਭ ਹੋਇਆ। ਇਸ ਦਿਨ ਵੱਡੀ ਗਿਣਤੀ ਦੇ ਵਿੱਚ ਜੋੜ ਮੇਲੇ ਦੇ ਸਬੰਧ ਦੇ ਵਿੱਚ ਗੁਰੂ ਕੀਆਂ ਸੰਗਤਾਂ ਗੋਇੰਦਵਾਲ ਸਾਹਿਬ ਇਕੱਤਰ ਹੋਈਆਂ ਤੇ ਗੁਰੂ ਸਾਹਿਬ ਜੀ ਮਹਾਰਾਜ ਉਪਦੇਸ਼ ਬਖਸ਼ਿਸ਼ ਕਰਦੇ ਸਨ ਸੰਗਤਾਂ ਨੂੰ। ਸੋ ਇਸ ਤਰ੍ਹਾਂ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਬਾਉਲੀ ਸਾਹਿਬ ਬਣਾਉਣ ਤੋਂ ਬਾਅਦ ਇਹ ਵਿਸਾਖੀ ਦਾ ਪੁਰਬ ਜੋ ਹੈ ਉਹ ਇਸੇ ਤਰ੍ਹਾਂ ਸੰਗਤਾਂ ਹਰ ਸਾਲ ਮਨਾਉਣ ਲੱਗ ਪਈਆਂ।
ਸੋ ਇਸ ਤੋਂ ਅੱਗੇ ਜੋ ਹੋਰ ਇਤਿਹਾਸ ਜੁੜਿਆ ਹੋਇਆ ਹੈ ਵਿਸਾਖੀ ਨਾਲ, ਕਿਉਂਕਿ ਜੋ ਵੀ ਵਿਚਾਰ ਕਰ ਰਹੇ ਹਾਂ ਸਮੇਂ ਨੂੰ ਸਾਂਭਦਿਆਂ ਹੋਇਆਂ ਆਪਾਂ ਸੀਮਤ ਵਿਚਾਰਾਂ ਸੰਖੇਪ ਦੇ ਵਿੱਚ ਦੱਸ ਰਹੇ ਹਾਂ। ਇਤਿਹਾਸ ਗੁਰੂਆਂ ਦੇ ਬਹੁਤ ਲੰਮੇ ਨੇ, ਮਹਾਰਾਜ ਕਿਰਪਾ ਕਰਨ ਖੁੱਲ੍ਹੇ ਸਮੇਂ ਵਿੱਚ ਉਹਨਾਂ ਦੀ ਵੀ ਵਿਚਾਰ ਕਰਾਂਗੇ। ਦੂਸਰਾ ਪੰਦਰਾਂ ਸੌ ਛਿਆਸੀ ਈਸਵੀ ਤੇ ਅੱਗੇ ਆ ਜਾਈਏ। ਵਿਸਾਖੀ ਦਾ ਦਿਨ ਹੈ। ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪੰਚਮ ਪਾਤਸ਼ਾਹ, ਬੀਬੀ ਰਜਨੀ ਜਿਸ ਵੇਲੇ ਪਿੰਗਲੇ ਦੇ ਨਾਲ ਵਿਆਹੀ ਜਾਂਦੀ ਹੈ ਤੇ ਸਿਦਕ ਦੇ ਵਿੱਚ ਰਹਿਣ ਵਾਲੀ ਉਹ ਬੀਬੀ ਰਜਨੀ, ਜਿੱਥੇ ਕਿ ਆਪ ਜੀ ਦੁੱਖ ਭੰਜਨੀ ਬੇਰੀ ਤੇ ਜਾ ਕਰਕੇ ਦਰਸ਼ਨ ਦਿਦਾਰੇ ਕਰਦੇ ਹੋ, ਉਸ ਬੀਬੀ ਰਜਨੀ ਦਾ ਪਿੰਗਲਾ ਪਤੀ ਜੋ ਹੈ ਉਹ ਠੀਕ ਹੁੰਦਾ ਏ। ਸੋ ਉਸ ਵੇਲੇ ਬੀਬੀ ਰਜਨੀ ਉਸ ਦੁਆਰਾ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਵਿਸਾਖੀ ਵਾਲੇ ਦਿਨ ਉਸ ਪਿੰਗਲੇ ਦਾ ਕੋਹੜ ਮਿਟਣ ਤੇ ਇਹ ਮਹਿਮਾ ਜੋ ਹੈ ਇਹ ਪ੍ਰਗਟ ਕੀਤੀ ਹੈ ਅੰਮ੍ਰਿਤਸਰ ਦੇ ਪਾਵਨ ਪਵਿੱਤਰ ਸਰੋਵਰ ਦੀ। ਉਹ ਵੀ ਵਿਸਾਖੀ ਵਾਲਾ ਦਿਨ ਸੀ, ਪੰਦਰਾਂ ਸੌ ਛਿਆਸੀ ਈਸਵੀ ਹੈ। ਇਸ ਤੋਂ ਅੱਗੇ ਤੀਸਰਾ ਜੋ ਇਤਿਹਾਸ ਵਿਸਾਖੀ ਦੇ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਖਾਲਸਾ ਪੰਥ ਸਾਜਣ ਤੋਂ ਪਹਿਲਾਂ ਦਾ ਜੁੜਿਆ ਹੋਇਆ ਹੈ। ਸੋਲਾਂ ਸੌ ਚੌਂਹਠ ਈਸਵੀ ਹੈ, ਵਿਸਾਖੀ ਵਾਲਾ ਦਿਨ ਹੈ। ਮੱਖਣ ਸ਼ਾਹ ਲੁਬਾਣਾ, ਜਿਸ ਦਾ ਬੇੜਾ ਪਾਣੀ ਦੇ ਵਿੱਚ ਡੁੱਬ ਰਿਹਾ ਹੈ, ਵਪਾਰੀ ਸੀ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਉਹਨਾਂ ਦਾ ਬੇੜਾ ਬੰਨੇ ਲਾਉਂਦੇ ਨੇ, ਕਿਉਂਕਿ ਬੇਨਤੀ ਕੀਤੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ। ਗੱਦੀ ਤੇ ਬਿਰਾਜਮਾਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਹਨ। ਉਹ ਬੇਨਤੀ ਪ੍ਰਵਾਨ ਹੋ ਗਈ, ਮਹਾਰਾਜ ਨੇ ਬੇੜਾ ਬੰਨੇ ਕੀਤਾ। ਮੱਖਣ ਸ਼ਾਹ ਵਪਾਰ ਕਰਨ ਤੋਂ ਬਾਅਦ ਜਿਸ ਵੇਲੇ ਬਾਬਾ ਬਕਾਲਾ ਸਾਹਿਬ ਜੀ ਦੀ ਪਾਵਨ ਧਰਤੀ ਤੇ ਪਹੁੰਚਦੇ ਆ, ਤਾਂ ਸਾਧ ਸੰਗਤ ਜੀਓ ਉਸ ਵੇਲੇ ਆ ਕਰਕੇ ਕੀ ਵੇਖਦੇ ਆ ਕਿ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੋਤੀ ਜੋਤ ਸਮਾ ਚੁੱਕੇ ਨੇ, ਆਖ ਗਏ ਨੇ ਬਾਬਾ ਬਕਾਲੇ ਹੈ, ਤੇ ਉੱਥੇ ਧੀਰ ਮੱਲੀਆਂ ਨੇ, ਬਾਈ ਮੰਜੀਆਂ ਡਾਹੀਆਂ ਹੋਈਆਂ ਨੇ, ਪਤਾ ਨਹੀਂ ਚੱਲ ਰਿਹਾ ਗੁਰੂ ਅਸਲ ਕੌਣ ਹੈ। ਜਿਸ ਵੇਲੇ ਮੱਖਣ ਸ਼ਾਹ ਲੁਬਾਣੇ ਨੇ ਪਰਖ ਕਰਨੀ ਕੀਤੀ ਹੈ, ਪਤਾ ਚੱਲ ਗਿਆ ਕਿ ਅਸਲ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਹਨ। ਇਹ ਸਾਖੀ ਸੰਪੂਰਨ ਜਿਨ੍ਹਾਂ ਸੰਗਤਾਂ ਨੇ ਸਰਵਣ ਕਰਨੀ ਹੈ ਕਮੈਂਟ ਰਾਹੀਂ ਦੱਸ ਸਕਦੇ ਨੇ, ਆਪਾਂ ਵੀਡੀਓ ਦੇ ਵਿੱਚ ਇਤਿਹਾਸ ਸਾਂਝਾ ਕਰਾਂਗੇ ਅਗਲੀ ਦੇ ਵਿੱਚ।
ਮੱਖਣ ਸ਼ਾਹ ਲੁਬਾਣੇ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ ਉੱਥੇ ਪ੍ਰਗਟ ਕੀਤਾ। ਸੋਲਾਂ ਸੌ ਚੌਂਹਠ ਈਸਵੀ ਵਿਸਾਖੀ ਵਾਲਾ ਦਿਨ ਹੈ। ਬਾਬਾ ਬਕਾਲਾ ਵਿਖੇ ਮੱਖਣ ਸ਼ਾਹ ਲੁਬਾਣੇ ਨੇ ਪ੍ਰਗਟ ਕੀਤਾ ਅਤੇ ਬਾਬਾ ਗੁਰਦਿੱਤਾ ਜੀ, ਜੋ ਬਾਬਾ ਬੁੱਢਾ ਜੀ ਇਹਨਾਂ ਤੋਂ ਛੇਵੇਂ ਸਥਾਨ ਤੇ ਸਨ, ਗੁਰਤਾ ਗੱਦੀ ਦਾ ਤਿਲਕ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ ਲਾਉਂਦੇ ਨੇ। ਇਸ ਦਿਨ ਮੱਖਣ ਸ਼ਾਹ ਲੁਬਾਣੇ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ ਪ੍ਰਗਟ ਕੀਤਾ ਹੈ। ਫਿਰ ਇਸ ਤੋਂ ਅੱਗੇ ਚੌਥੀ ਜੋ ਇਤਿਹਾਸ ਦੀ ਕੜੀ ਹੈ ਵਿਸਾਖੀ ਦੀ, ਸੋਲਾਂ ਸੌ ਛਿਹੱਤਰ ਈਸਵੀ ਤੇ ਆ ਜਾਈਏ। ਵਿਸਾਖੀ ਵਾਲਾ ਦਿਨ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਨੇ ਤੇ ਭਾਈ ਰਾਮ ਕੁੰਵਰ ਜੀ ਉਹ ਗੁਰੂ ਸਾਹਿਬ ਜੀ ਮਹਾਰਾਜ ਨੂੰ ਤਿਲਕ ਲਗਾ ਕਰਕੇ ਇਹ ਰਸਮ ਜੋ ਹੈ ਉਹ ਪੂਰੀ ਕਰਦੇ ਨੇ। ਉਹ ਵੀ ਵਿਸਾਖੀ ਵਾਲਾ ਦਿਨ ਸੀ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਫਿਰ ਇਸ ਤੋਂ ਅੱਗੇ ਸੋਲਾਂ ਸੌ ਨੜਿਨਵੇਂ ਦੀ ਗੱਲ ਕਰੀਏ, ਜਿਸ ਦਿਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਖਾਲਸਾ ਪੰਥ ਦੀ ਸਾਜਨਾ ਕੀਤੀ ਹੈ। ਇਸ ਕਰਕੇ ਵਿਸਾਖੀ ਦਾ ਜੋੜ ਮੇਲਾ ਮਨਾਇਆ ਜਾਂਦਾ ਹੈ। ਇਹ ਇਤਿਹਾਸਕ ਘਟਨਾ ਜੋ ਹੈ, ਇਹ ਮਹਾਨ ਕ੍ਰਾਂਤੀਕਾਰੀ ਵਿਸਾਖੀ ਸੀ। ਇਸ ਦਿਨ ਬਹੁਤ ਵੱਡਾ ਗੁਰੂ ਸਾਹਿਬ ਜੀ ਮਹਾਰਾਜ ਨੇ ਫੈਸਲਾ ਲਿਆ ਹੈ, ਜਿਹਦੇ ਨਾਲ ਸਾਰੀ ਸਿੱਖ ਕੌਮ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਸਦਾ ਰਿਣੀ ਰਹੇਗੀ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪ ਸਿਰ ਉੱਚਾ ਕਰਕੇ ਜ਼ਬਰ ਜ਼ੁਲਮ ਦਾ ਮੁਕਾਬਲਾ ਕਰਨ ਵਾਸਤੇ ਹਥਿਆਰਬੰਦ ਸਿੱਖਾਂ ਨੂੰ ਕੀਤਾ ਹੈ। ਸੋ ਇਸ ਤੋਂ ਅੱਗੇ ਖਾਲਸਾ ਪੰਥ ਦੀ ਸਾਜਨਾ ਤੋਂ ਬਾਅਦ ਜੋ ਵਿਸਾਖੀ ਤੇ ਵਿਸ਼ੇਸ਼ ਗੁਰੂ ਸਾਹਿਬਾਨਾਂ ਦੇ ਸਮੇਂ ਇਕੱਠ ਹੁੰਦੇ ਰਹੇ ਨੇ। ਸਤਾਰਾਂ ਸੌ ਛੇ ਈਸਵੀ ਦੀ ਗੱਲ ਕਰੀਏ, ਵਿਸਾਖੀ ਦਾ ਦਿਨ ਹੈ। ਸਾਬੋ ਕੀ ਤਲਵੰਡੀ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਬੜਾ ਵੱਡਾ ਵਿਸਾਖੀ ਦਾ ਦਿਹਾੜਾ ਜੋ ਹੈ ਉਸ ਦੇ ਉੱਤੇ ਇਕੱਠ ਕੀਤਾ। ਬੜਾ ਭਾਰੀ ਇਕੱਠ ਹੋਇਆ। ਇੱਕ ਲੱਖ ਵੀਹ ਹਜ਼ਾਰ ਪ੍ਰਾਣੀਆਂ ਨੇ, ਇਤਿਹਾਸਕਾਰ ਲਿਖਦੇ ਹਨ ਕਿ ਉਸ ਵੇਲੇ ਅੰਮ੍ਰਿਤਪਾਨ ਸਾਬੋ ਕੀ ਤਲਵੰਡੀ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਕੀਤਾ ਸਤਾਰਾਂ ਸੌ ਛੇ ਈਸਵੀ ਦੇ ਵਿੱਚ। ਇਸ ਤੋਂ ਅੱਗੇ ਸਤਾਰਾਂ ਸੌ ਚੌਦਾਂ ਈਸਵੀ ਵਿਸਾਖੀ ਵਾਲਾ ਦਿਨ ਸੀ।
ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਨੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਭਾਰੀ ਇਕੱਠ ਕੀਤਾ ਹੈ, ਸਿੱਖ ਕੌਮ ਦੇ ਹਿੱਤ ਦੇ ਵਿੱਚ, ਭਵਿੱਖ ਦੇ ਵਿੱਚ ਸਿੱਖ ਕੌਮ ਦੀ ਸਾਂਭ ਸੰਭਾਲ ਕਰਨ ਵਾਸਤੇ ਵੱਡੇ ਗੁਰਮਤੇ ਉੱਥੇ ਕੀਤੇ। ਉਹ ਵੀ ਵਿਸਾਖੀ ਵਾਲਾ ਦਿਨ ਸੀ ਜਦੋਂ ਬਾਬਾ ਬੰਦਾ ਸਿੰਘ ਜੀ ਨੇ ਵੱਡਾ ਇਕੱਠ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਕੀਤਾ। ਹੋਰ ਜੋ ਇਤਿਹਾਸਕ ਘਟਨਾ ਇਸ ਵਿਸਾਖੀ ਦੇ ਨਾਲ ਜੁੜੀ ਹੈ, ਤੇਰਾਂ ਅਪ੍ਰੈਲ ਉੱਨੀ ਸੌ ਨੜਿਨਵੇਂ, ਜੋ ਕਿ ਇਤਿਹਾਸ ਦੀ ਇਹ ਵੀ ਵੱਡੀ ਘਟਨਾ ਮੰਨੀ ਜਾਂਦੀ ਹੈ, ਜਲਿਆਂ ਵਾਲੇ ਬਾਗ ਦਾ ਸਾਕਾ ਹੋਇਆ। ਜਨਰਲ ਡਾਇਰ ਦੇ ਹੁਕਮ ਤੇ ਗੋਲੀ ਜੋ ਹੈ ਉਹ ਜਲਿਆਂ ਵਾਲੇ ਬਾਗ ਦੇ ਵਿੱਚ ਚੱਲੀ, ਜਿਹਦੇ ਵਿੱਚ ਅਨੇਕਾਂ ਹੀ ਸਿੰਘ ਸਿੰਘਣੀਆਂ, ਬੱਚੇ, ਨੌਜਵਾਨ ਸ਼ਹੀਦ ਹੋਏ। ਸ਼ਹਾਦਤ ਦਾ ਜਾਮ ਉਹਨਾਂ ਨੇ ਪੀਤਾ। ਇਸੇ ਤਰ੍ਹਾਂ ਉੱਨੀ ਸੌ ਸਤੱਤਰ ਈਸਵੀ ਦੀ ਜੇ ਅੱਗੇ ਗੱਲ ਕਰੀਏ ਤੇ ਵਿਸਾਖੀ ਵਾਲੇ ਦਿਨ ਹੀ ਨਕਲੀ ਨਿਰੰਕਾਰੀਏ ਜਿਹੜੇ ਬਣੇ ਹੋਏ ਸਨ, ਗੁਰੂ ਘਰ ਦੀ ਨਿੰਦਾ ਕਰਨ ਤੋਂ ਰੋਕਦਿਆਂ ਹੋਇਆਂ ਸਿੰਘਾਂ ਨੇ ਅੰਮ੍ਰਿਤਸਰ ਸਾਹਿਬ ਵਿਖੇ ਸ਼ਹਾਦਤਾਂ ਉੱਥੇ ਪ੍ਰਾਪਤ ਕੀਤੀਆਂ ਤੇ ਉਹਨਾਂ ਨੂੰ ਗੁਰੂ ਘਰ ਦੀ ਨਿੰਦਿਆ ਕਰਨ ਤੋਂ ਰੋਕਿਆ। ਇਸ ਤਰ੍ਹਾਂ ਸਾਧ ਸੰਗਤ ਜੀਓ, ਇਸ ਪਾਵਨ ਵਿਸਾਖੀ ਦੇ ਦਿਨ ਤੇ ਅਨੇਕਾਂ ਹੀ ਇਤਿਹਾਸਕ ਘਟਨਾਵਾਂ ਜੁੜੀਆਂ ਹੋਈਆਂ ਨੇ। ਜਿੰਨੀ ਕੁ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬੁੱਧੀ ਦਿੱਤੀ ਹੈ, ਕੁਝ ਕੁ ਘਟਨਾਵਾਂ ਦਾ ਆਪ ਜੀ ਦੇ ਨਾਲ ਜ਼ਿਕਰ ਕੀਤਾ ਹੈ। ਇਹ ਹੈ ਪਾਵਨ ਵਿਸਾਖੀ ਦਾ ਇਤਿਹਾਸ ਸਿੱਖ ਕੌਮ ਦਾ। ਸੋ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਹੋਰ ਮਤ ਬੁੱਧੀ ਦੇ ਕਰਕੇ ਗੁਰਮਤਿ ਦੀਆਂ ਵਿਚਾਰਾਂ ਸੰਗਤਾਂ ਨਾਲ ਸਾਂਝੀਆਂ ਕਰਵਾਉਂਦੇ ਰਹਿਣ। ਜੇ ਜਾਣਕਾਰੀ ਚੰਗੀ ਲੱਗੀ ਹੈ, ਚੈਨਲ ਸਾਡਾ ਜਰੂਰ Bhai Manjit Singh sadhpur vale subscribe ਕਰੋ ਅਤੇ ਇਸੇ ਤਰ੍ਹਾਂ ਹੋਰ ਧਾਰਮਿਕ ਵੀਡੀਓ ਵੇਖਣ ਵਾਸਤੇ ਸਾਡਾ YouTube channel ਅੱਗੇ ਸ਼ੇਅਰ ਵੀ ਜਰੂਰ ਕਰੋ। ਵੀਡੀਓ ਦੇ ਵਿੱਚ ਜੇ ਜਾਣਕਾਰੀ ਹੋਰ ਚਾਹੀਦੀ ਹੈ ਜਾਂ ਕੋਈ ਕਮੀ ਹੋਵੇ ਜਾਂ ਕੋਈ ਵਿਚਾਰ ਸਾਂਝੇ ਕਰਨੇ ਹੋਰ ਤੇ ਕਮੈਂਟ ਰਾਹੀਂ ਸਾਨੂੰ ਜਰੂਰ ਦੱਸੋ, ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।